ਕੱਪ ਵੀ ਚਾਹ ਬਣਾ ਦੇ, ਤੇ ਗਾੜੀਆਂ ਕਹਿਣ ਡਈ ਸੀਗੀ ਵੀ ਇਹ ਤਾਂ ਹੁਣੇ ਹੀ ਪੀਤੀ ਆ, ਤੈਨੂੰ ਬਿੱਲ ਆਉਂਦਾ ਸੀ ਜੇ ਬਣਾ ਦਿੰਦੇ ਕੱਪ ਚਾਹ ਤੇ।
ਨਹੀਂ, ਤੂੰ ਹੁਣ ਚਾਹ ਤੋਂ ਲੜ ਕੇ ਚੱਲ ਚੱਲੀ ਆ? ਤੇ ਤੂੰ ਚਾਹ ਤੋਂ ਲੜ ਕੇ ਚੱਲ ਚੱਲੀ ਆ?
ਤੁਸੀਂ ਘਰ ਬਾਰ ਆਪਣਾ ਸਾਂਭੋ ਚੰਗਾ, ਮੇਰੀ ਹੁਣ ਹੈ ਨੀ ਗੀ ਇੱਥੇ ਲੋੜ।
ਤੇ ਕਿੱਥੇ ਚੱਲੀ ਆ?
ਮੈਂ ਜਿੱਥੇ ਮਰਜ਼ੀ ਜਾਵਾਂ।
ਯਾਰ ਇਹ
ਗੱਲ ਨਹੀਂ, ਜਿੰਨੇ ਦਿਨ ਲੰਘਣਗੇ ਨਾ ਉਹਨੇ ਦਿਨ ਤਾਂ ਸੁੱਖ ਦੇ ਕੱਢੂੰਗੀ।
ਓਏ, ਉਹ ਤਾਂ ਨਵਾਂ ਨਾਲ ਲੜ ਕੇ ਤੇ ਇੱਥੇ ਆ ਜਾਂਦੀ ਹੁੰਦੀ ਸੀ।
ਉਹ ਕੋਈ ਗੱਲ ਨਹੀਂ, ਲੜ ਕੇ ਆ ਜਾਂਦੀ ਹੁੰਦੀ ਸੀ।
ਖਾ ਫਿਰ ਮੰਡੇ ਭੈਣ ਦੇ, ਹੁਣ ਭੈਣ ਦੇ ਪੱਕੇ ਖਾਈ ਪਰੌਂਠੇ।
ਕੋਈ ਗੱਲ ਨਹੀਂ, ਮੈਂ ਖਾ ਲੂੰਗੀ, ਤੁਸੀਂ ਸਾਂਭੋ ਆਪਣਾ ਘਰ ਬਾਹਰ।
ਯਾਰ, ਮੈਨੂੰ ਤਾਂ ਸਮਝ ਨਹੀਂ ਆਈ, ਸੰਦੀਪ ਤੇ ਇਦਾਂ ਦੀ ਹੈ ਹੀ ਨਹੀਂ ਕਿ ਜਿਹੜੀ ਕਹਿੰਦੀ ਹੋਊ ਵੀ ਮੈਂ ਚਾਹ ਨਹੀਂ ਬਣਾ ਕੇ ਦੇਣੀ। ਉਦਾਂ ਇਹਦਾ ਦਿਲ ਕਰਦਾ ਹੋਣਾ ਭੈਣ ਨੂੰ ਮਿਲਣ ਨੂੰ ਉਹ।
ਨਹੀਂ ਨਹੀਂ ਨਹੀਂ। 2 1।
ਸੰਦੀਪ ਇਦਾਂ ਦੀ ਤਾਂ ਹੈ ਨਹੀਂ ਸੀ। ਉਹ ਤਾਂ ਠੰਡੇ ਸੁਭਾਅ ਦੀ ਸੀ। ਬਾਕੀ ਇਹਦੇ ਨਾਲ ਕੰਮ ਇਹ ਹੋਣਾ ਹੀ ਹੋਣਾ ਸੀ। ਯਾਰ, ਮੈਨੂੰ ਚੇਤਾ।
2 1।
ਰਮਨ, ਤੂੰ ਸੰਦੀਪ ਨੂੰ ਨਹੀਂ।
2 1।
ਜਿਹੜੀ ਜਿਹੜੀ
2 1।
ਜਿਹੜੀ ਸੰਦੀਪ ਇਹਦੇ ਅੱਗੇ ਬਹਿ ਪਈ ਆ ਨਾ ਬੋਲਣ। ਯਾਰ। ਚੱਲ ਯਾਰ।
ਉਹ ਅਸੀਂ ਤੇ ਚੱਲਣ ਹੀ ਡੇ, ਤੁਸੀਂ ਤੇ ਚੱਲੋ।
ਚੱਲ।
ਚੱਲ ਯਾਰ।
ਮੰਮੀ ਲਾਗੇ ਅੱਗੇ ਉਹ ਹੀ, ਉਹਦੇ ਲਾਗੇ ਬਹਿਣ ਨੂੰ ਜੀ ਨਹੀਂ ਕਰਦਾ ਹੁੰਦਾ ਸੀ। ਹੁਣ ਮੰਮੀ ਕੁੜ ਕੁੜ ਕਰ ਕੁੜ।
2 1।
ਹੁਣ ਮੰਮੀ ਦੇ ਲਾਗੇ ਬਹਿਣ ਨੂੰ ਦਿਲ ਨਹੀਂ ਕਰਦਾ। ਸਾਰਾ ਕੁਝ ਗਵਾ ਕੇ ਬਹਿ ਗਏ ਆ। ਤੁਸੀਂ ਵੀ ਉਹਨਾਂ ਦੇ ਮਗਰ ਲੱਗ ਗਏ ਸੀ।
ਲੱਗੋ। ਉਹ ਮੈਨੂੰ ਕੀ ਪਤਾ ਸੀ ਇਹ ਸਭ ਕੁਝ ਨਾ ਮੰਮੀ ਕਰਕੇ ਹੋਇਆ ਜੀ।
ਲਈ ਵੀ ਸਾਡੇ ਕੋਲ ਆ।
ਮੰਮੀ ਦਾ ਮੂੰਹ ਵੇਖਣ ਨੂੰ ਜੀ ਨਹੀਂ ਕਰਦਾ ਹੁਣ।
ਚੱਲ ਇੱਕ ਵਾਰੀ ਗੱਲ।
ਠੀਕ ਹੈ। Hello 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 hello.
hello. ਹੁਣ
ਕੋਈ ਗੱਲ ਨਹੀਂ, ਮੰਗਵਾ ਦਿੰਨੀ ਆ। ਤੇ ਨਾਲੇ ਮੇਰੀ ਸੁਣ ਗੱਲ, ਹੁਣ ਡਹਿ ਪੈ ਗਏ ਨਾ ਮੇਰਾ ਗਾੜੀ ਬੋਲਣ ਦੋਵੇਂ ਜੀ।
ਡੱਪ ਗਏ ਨਾ।
2 1।
ਸੰਦੀਪ।
2 1।
ਹਾਏ, ਠੰਡ ਲੱਗਣ ਡਈ ਆ, ਚਾਹ ਪੀਣ ਨੂੰ ਜੀ ਕਰਨ ਡਿਆ ਵਾ। ਤਾਂ ਬੋਲਣ ਡਈ ਏਦਾਂ ਬੋਲੀਦਾ ਵਾ? ਤੂੰ ਕਹਿ ਮੰਮੀ ਕੋਈ ਨਹੀਂ ਚਾਹ ਬਣਾ ਦਿੰਨੀ ਆ।
ਕਰ ਮੇਰੇ ਕੋ ਨਹੀਂ ਬਣਦੀ ਬੁੰਦੀ ਚਾਹ। ਘਰ ਉਜਾੜ ਕੇ ਰੱਖਤਾ ਦੋਵਾਂ ਮਾਸੀ ਨੇ ਤੇ ਤੁਸੀਂ।
2 1।
ਬਸ ਖਾਣ ਵੱਲ ਹੀ ਧਿਆਨ ਰਹਿੰਦਾ ਵਾ। ਇੱਧਰ ਆਉਂਦੇ ਚਾਹ ਬਣਾ ਦੇ, ਉੱਧਰ ਆਉਂਦੇ ਚਾਹ ਬਣਾ ਦੇ। ਵਿਹਲੀ ਥੋੜੀ ਹੈਗੀ ਮੈਂ।
ਚੱਲ ਨਹੀਂ ਵੇਲੀ ਤੇ ਨਾ ਸਹੀ, ਮੈਂ ਆਪੇ ਬਣਾ ਕੇ ਪੀ ਲੂੰਗੀ। ਨਾਲੇ ਮੈਂ ਚੱਲੀ ਆਪਣੀ ਭੈਣ ਕੋਲ।
2 1।
ਚੱਲ ਕੱਪੜੇ ਮੈਂ ਪਾ ਲਏ ਆ, ਦਫਾ ਹੋਣ ਜਾ ਕੇ, ਰਹਿਣਾ ਹੀ ਨਹੀਂਗਾ ਹੁਣ ਮੈਂ ਇੱਥੇ। ਭੈਣ ਜੀ।
ਤਾਂ ਮੈਂ ਕਹਿਣ ਲੱਗੀ ਹੈ ਰਮਨ ਦੀ ਆਵਾਜ਼।
2 1।
ਆਇਆ ਰਮਨ, ਬਹਿ ਜਾ। ਹੋਰ ਪਰਿਵਾਰ ਸਭ ਠੀਕ ਠਾਕ ਹੈ?
ਹਾਂ, ਠੀਕ ਠਾਕ ਭੈਣ ਜੀ, ਵਧੀਆ।
ਸੁੱਖ ਵੀ ਹੈਗੀ ਆ, ਬਿਨਾਂ ਦੱਸੇ ਹੀ ਆ ਗਈ, ਨਾ ਫੋਨ ਕੀਤਾ ਆ।
ਦੱਸਦੀ ਆ ਸਾਰੀ ਗੱਲ ਤੁਹਾਨੂੰ, ਸੁੱਖ ਕਾਹਦੀ ਆ, ਤੁਸੀਂ ਘਰ ਦਾ ਬੇੜਾ ਗਰਕ ਕਰਤਾ ਵਾ।
ਹਏ ਏਦਾਂ ਕਹਿਣ ਦੇ ਤੈਨੂੰ?
ਹੋਰ ਜੇ ਚਾਹ ਮੰਗੀ ਆ, ਚਾਹ ਦਾ ਹਾਸਾ।
ਵੀ ਚੱਲ ਇਹਨਾਂ ਦੇ ਕੰਮ ਆ ਜਾਣਗੇ ਪੈਸੇ।
ਤੇ ਪਰ ਹੁਣ ਇਹੋ ਹੀ ਉਲਟ ਬੋਲਣ ਡੇ ਸਾਨੂੰ, ਤੇ ਪਰ ਇਹਨਾਂ ਵਾਸਤੇ ਚੰਗੀ ਗੱਲ ਥੋੜੀ ਹੈ।
ਸੰਦੀਪ ਆਂਦੀ ਮੰਮੀ ਤੁਸੀਂ ਕਿਹੜੀ ਕਿਸੇ ਦੀ ਸਲਾਹ ਕੀ
2 1।
ਭੈਣ ਜੀ, ਸੰਦੀਪ ਆਂਦੀ ਵੀ ਮੰਮੀ ਉਦੋਂ ਕਿਹੜੀ ਕਿਸੇ ਦੀ ਸਲਾਹ ਕੀ ਲਈ ਸੀ, ਆਪਣੀਆਂ ਤਾਂ ਤੁਸੀਂ ਮਰਜ਼ੀਆਂ ਕੀਤੀਆਂ। ਅੜ ਗਿਆ।
ਚੱਲ ਕੋਈ ਗੱਲ ਨਹੀਂ। ਤੇ ਤੈਨੂੰ ਭਾਈ ਨੇ ਨਾ ਰੋਕਿਆ?
ਗੇਟ ਅੱਗੇ ਮਿਲੇ ਸੀ।
ਅੱਛਾ।
ਤੇ ਕਹਿੰਦੇ ਸੀ ਨਾ ਜਾ।
2 1।
ਰਮਨ, ਤੇਰੇ ਭਾਈ ਨੇ ਨਾ ਰੋਕਿਆ?
ਭੈਣ ਜੀ, ਉਹ ਹੈ ਨਹੀਂ ਘਰ ਜਦੋਂ ਮੈਂ ਆਉਣ ਲੱਗੀ ਹਾਂ ਨਾ, ਤਾਂ ਹਾਸਾ ਆ ਗਿਆ।
ਪਰ ਉਹਨਾਂ ਦੀ ਸਾਈਡ ਹੀ ਲਈ। ਚੱਲ ਕੋਈ ਗੱਲ ਨਹੀਂ, ਤੂੰ ਨਾ ਕਿਸੇ ਗੱਲ ਦੀ ਫਿਕਰ ਨਾ ਕਰ। ਮੈਂ ਹੁਣ ਚਾਹ ਘੁੱਟ ਬਣਾ ਕੇ ਲਿਆਉਣੀ ਆ, ਠੰਡ ਬੜੀ ਆ ਤੇ ਚਾਹ ਪੀਏ।
ਭੈਣ ਜੀ ਬਹਿ ਜਾਓ ਤੁਸੀਂ, ਚਾਹ ਨਹੀਂ ਕਿ ਮੈਂ ਪੀਣੀ।
2 1।
ਨਹੀਂ ਨਹੀਂ, ਚਾਹ ਮੈਂ ਬਣਾ ਕੇ ਲਿਆਉਣੀ ਆ, ਠੰਡ ਬੜੀ ਆ, ਘੁੱਟ ਚਾਹ ਪੀਏ।
ਮੈਂ ਤਾਂ ਕਹਿ ਰਹਿਣ ਦੋ, ਗੱਲਾਂ ਬਾਤਾਂ ਕਰਨ ਡਏ ਆ ਬੜੀਆਂ ਵਧੀਆ, ਬਹਿ ਜਾਓ ਘੜੀ।
ਤੂੰ ਏਦਾਂ ਕਰ, ਤੂੰ ਰਜ਼ਾਈ ਚ
2 1।
ਨਹੀਂ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ ਆ, ਚਾਹ ਪੀਏ ਬਹਿ ਕੇ, ਠੰਡ ਬੜੀ ਆ।
ਮੈਂ ਤਾਂ ਕਿਹਾ ਭੈਣ ਜੀ ਰਹਿਣ ਦੋ, ਵਾਵਾ ਗੱਲਾਂ ਬਾਤਾਂ ਕਰਨ ਡਏ ਆ, ਗੱਲਾਂ ਬਾਤਾਂ ਕਰਦੇ ਆ, ਰਹਿਣ ਚਾਹ ਘੜੀ ਨੂੰ ਪੀ ਲਾਂਗੇ।
ਫੋਨ ਚੁੱਕ ਕੇ ਮਾਰ।
2 1।
ਨਹੀਂ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ ਆ, ਠੰਡ ਬੜੀ ਆ, ਚਾਹ ਘੁੱਟ ਪੀਏ।
ਮੈਂ ਤਾਂ ਕਿਹਾ ਭੈਣ ਜੀ ਰਹਿਣ ਦੋ, ਗੱਲਾਂ ਬਾਤਾਂ ਕਰਨ ਡਏ ਆ ਦੋਵੇਂ ਭੈਣਾਂ, ਬੈਨੇ ਆ ਘੜੀ ਏਦਾਂ ਹੀ।
ਚੱਲ ਕੋਈ ਗੱਲ ਨਹੀਂ, ਤੂੰ ਨਾ ਰਜ਼ਾਈ 'ਚ ਬਹਿ, ਠੰਡ ਬੜੀ ਆ, ਤੇ ਮੈਂ ਰਸੋਈ 'ਚ ਨਾ ਹੁਣੇ ਚਾਹ ਬਣਾ ਕੇ ਲਿਆਈ ਤੇਰੇ ਲਈ ਉੱਥੇ। ਚੱਲ ਉੱਥੇ ਕਮਰੇ 'ਚ ਬੈਠ।
ਪਰ ਮੈਂ ਕਹਿੰਦਾ ਵੀ ਇਦਾਂ ਆਉਣਾ ਜਿਹੜਾ ਵਾ ਨਾ, ਹੁਣ ਜਦੋਂ ਕਹਿਣ ਡਈ ਆ ਵੀ ਮੈਂ ਰਹਿਣਾ ਇੱਕ ਦੋ ਦਿਨ, ਪਰ ਚੰਗਾ ਨਹੀਂਗਾ, ਮੁੜ ਕੇ ਉਹ ਆਖਣਗੇ ਇਹਨੂੰ ਚੁੱਕਣ।
ਇਹ ਕੱਪ ਵੀ ਚਾਹ ਬਣਾ ਦੇ, ਤੇ ਗਾੜੀਆਂ ਕਹਿਣ ਡਈ ਸੀਗੀ ਵੀ ਇਹ ਤਾਂ ਹੁਣੇ ਹੀ ਪੀਤੀ ਆ, ਤੈਨੂੰ ਬਿੱਲ ਆਉਂਦਾ ਸੀ ਜੇ ਬਣਾ ਦਿੰਦੇ ਕੱਪ ਚਾਹ ਤੇ।
ਨਹੀਂ, ਤੂੰ ਹੁਣ ਚਾਹ ਤੋਂ ਲੜ ਕੇ ਚੱਲ ਚੱਲੀ ਆ?
2 1।
ਤੇ ਤੂੰ ਚਾਹ ਤੋਂ ਲੜ ਕੇ ਚੱਲ ਚੱਲੀ ਆ?
ਤੁਸੀਂ ਘਰ ਬਾਹਰ ਆਪਣਾ ਸਾਂਭੋ ਚੰਗਾ, ਮੇਰੀ ਹੁਣ ਹੈ ਨੀ ਗੀ ਇੱਥੇ ਲੋੜ।
ਤੇ ਕਿੱਥੇ ਚੱਲੀ ਆ?
ਮੈਂ ਜਿੱਥੇ ਮਰਜ਼ੀ ਜਾਵਾਂ।
ਯਾਰ ਇਹ-
ਗੱਲ ਨਹੀਂ, ਜਿੰਨੇ ਦਿਨ ਲੰਘਣਗੇ ਨਾ ਉਹਨੇ ਦਿਨ ਤਾਂ ਸੁੱਖ ਦੇ ਕੱਢੂੰਗੀ।
ਓਏ, ਉਹ ਤਾਂ ਨਵਾਂ ਨਾਲ ਲੜ ਕੇ ਤੇ ਇੱਥੇ ਆ ਜਾਂਦੀ ਹੁੰਦੀ ਸੀ।
ਉਹ ਕੋਈ ਗੱਲ ਨਹੀਂ, ਲੜ ਕੇ ਆ ਜਾਂਦੀ ਹੁੰਦੀ।
ਖਾ ਫਿਰ ਮੰਡੇ ਭੈਣ ਦੇ।
1।
ਹੁਣ ਭੈਣ ਦੇ ਪੱਕੇ ਖਾਈ ਪਰੌਂਠੇ।
ਕੋਈ ਗੱਲ ਨਹੀਂ, ਮੈਂ ਖਾ ਲੂੰਗੀ, ਤੁਸੀਂ ਸਾਂਭੋ ਆਪਣਾ ਘਰ ਬਾਹਰ।
ਯਾਰ, ਮੈਨੂੰ ਤਾਂ ਸਮਝ ਨਹੀਂ ਆਈ, ਸੰਦੀਪ ਤੇ ਇਦਾਂ ਦੀ ਹੈ ਹੀ ਨਹੀਂ ਕਿ ਜਿਹੜੀ ਕਹਿੰਦੀ ਹੋਊ ਵੀ ਮੈਂ ਚਾਹ ਨਹੀਂ ਬਣਾ ਕੇ ਦੇਣੀ। ਉਦਾਂ ਇਹਦਾ ਦਿਲ ਕਰਦਾ ਹੋਣਾ ਭੈਣ ਨੂੰ ਮਿਲਣ ਨੂੰ ਉਹ।
ਨਹੀਂ ਨਹੀਂ ਨਹੀਂ। 2 1।
ਸੰਦੀਪ ਇਦਾਂ ਦੀ ਤਾਂ ਹੈ ਨਹੀਂ ਸੀ। ਉਹ ਤਾਂ ਠੰਡੇ ਸੁਭਾਅ ਦੀ ਸੀ। ਬਾਕੀ ਇਹਦੇ ਨਾਲ ਕੰਮ ਇਹ ਹੋਣਾ ਹੀ ਹੋਣਾ ਸੀ। ਯਾਰ, ਮੈਨੂੰ ਚੇਤਾ।
2 1।
ਰਮਨ, ਤੂੰ ਸੰਦੀਪ ਨੂੰ ਨਹੀਂ।
2 1।
ਜਿਹੜੀ ਜਿਹੜੀ
2 1।
ਜਿਹੜੀ ਸੰਦੀਪ ਇਹਦੇ ਅੱਗੇ ਬਹਿ ਪਈ ਆ ਨਾ ਬੋਲਣ। ਯਾਰ। ਚੱਲ ਯਾਰ।
ਉਹ ਅਸੀਂ ਤੇ ਚੱਲਣ ਹੀ ਡੇ, ਤੁਸੀਂ ਤੇ ਚੱਲੋ।
ਚੱਲ।
ਚੱਲ ਯਾਰ।
ਮੰਮੀ ਲੱਗੇ ਅੱਗੇ ਉਹ ਹੀ ਉਹਦੇ ਲਾਗੇ ਬਹਿਣ ਨੂੰ ਜੀ ਨਹੀਂ ਕਰਦਾ ਹੁੰਦਾ ਸੀ। ਹੁਣ ਮੰਮੀ ਕੁੜ ਕੁੜ ਕਰ ਕੁੜ।
2 1।
ਹੁਣ ਮੰਮੀ ਦੇ ਲਾਗੇ ਬਹਿਣ ਨੂੰ ਦਿਲ ਨਹੀਂ ਕਰਦਾ। ਸਾਰਾ ਕੁਝ ਗਵਾ ਕੇ ਬਹਿ ਗਏ ਆ। ਤੁਸੀਂ ਵੀ ਉਹਨਾਂ ਦੇ ਮਗਰ ਲੱਗ ਗਏ ਸੀ।
ਉਹ ਮੈਨੂੰ ਕੀ ਪਤਾ ਸੀ ਇਹ ਸਭ ਕੁਝ ਨਾ ਮੰਮੀ ਕਰਕੇ ਹੋਇਆ ਜੀ।
ਲਈ ਵੀ ਸਾਡੇ ਕੋਲ ਆ।
ਮੰਮੀ ਦਾ ਮੂੰਹ ਵੇਖਣ ਨੂੰ ਜੀ ਨਹੀਂ ਕਰਦਾ ਹੁਣ।
ਚੱਲ ਇੱਕ ਵਾਰੀ ਗੱਲ।
ਠੀਕ ਹੈ। Hello hello hello
hello.
ਕੋਈ ਗੱਲ ਨਹੀਂ, ਮੰਗਵਾ ਦਿੰਨੀ ਆ। ਤੇ ਨਾਲੇ ਮੇਰੀ ਸੁਣ ਗੱਲ, ਹੁਣ ਡੈ ਪੈ ਗਏ ਨਾ ਮੇਰਾ ਗਾੜੀ ਬੋਲਣ ਦੋਵੇਂ ਜੀ।
ਡੱਪ ਗਏ ਨਾ।
2 1.
ਸੰਦੀਪ।
2 1.
ਹਾਏ, ਠੰਡ ਲੱਗਣ ਡਈ ਆ, ਚਾਹ ਪੀਣ ਨੂੰ ਜੀ ਕਰਨ ਡਿਆ ਵਾ। ਤਾਂ ਬੋਲਣ ਡਈ ਏਦਾਂ ਬੋਲੀਦਾ ਵਾ? ਤੂੰ ਕਹਿ ਮੰਮੀ ਕੋਈ ਨਹੀਂ, ਚਾਹ ਬਣਾ ਦਿੰਨੀ ਆ।
ਘਰ ਮੇਰੇ ਕੋ ਨਹੀਂ ਬਣਦੀ ਬੁੰਦੀ ਚਾਹ, ਘਰ ਉਜਾੜ ਕੇ ਰੱਖਤਾ ਦੋਵਾਂ ਮਾਸੀ ਨੇ ਤੇ ਤੁਸੀਂ।
2 1.
ਬਸ ਖਾਣ ਵੱਲ ਹੀ ਧਿਆਨ ਰਹਿੰਦਾ ਵਾ, ਇੱਧਰ ਆਉਂਦੇ ਚਾਹ ਬਣਾਦੇ, ਉੱਧਰ ਆਉਂਦੇ ਚਾਹ ਬਣਾਦੇ, ਵਿਹਲੀ ਥੋੜੀ ਹੈਗੀ ਮੈਂ।
ਚੱਲ ਨਹੀਂ ਵੇਲੀ ਤੇ ਨਾ ਸਹੀ, ਮੈਂ ਆਪੇ ਬਣਾ ਕੇ ਪੀ ਲੂੰਗੀ। ਨਾਲੇ ਮੈਂ ਚੱਲੀ ਆਪਣੀ ਭੈਣ ਕੋਲ।
2 1.
ਚੱਲ ਕੱਪੜੇ ਮੈਂ ਪਾ ਲਏ ਆ, ਦਫਾ ਹੋਣ ਜਾ ਕੇ, ਰਹਿਣਾ ਹੀ ਨਹੀਂਗਾ ਹੁਣ ਮੈਂ ਇੱਥੇ। ਭੈਣ ਜੀ।
ਤਾਂ ਮੈਂ ਕਹਿਣ ਲੱਗੀ ਹੈ ਰਮਨ ਦੀ ਆਵਾਜ਼।
2 1.
ਆਇਆ ਰਮਨ, ਬਹਿ ਜਾ। ਹੋਰ ਪਰਿਵਾਰ ਸਭ ਠੀਕ ਠਾਕ ਹੈ?
ਹਾਂ, ਠੀਕ ਠਾਕ ਭੈਣ ਜੀ, ਵਧੀਆ।
ਸੁੱਖ ਵੀ ਹੈਗੀ ਆ, ਬਿਨਾਂ ਦੱਸੇ ਹੀ ਆ ਗਈ, ਨਾ ਫੋਨ ਕੀਤਾ ਆ।
ਦੱਸਦੀ ਆ ਸਾਰੀ ਗੱਲ ਤੁਹਾਨੂੰ, ਸੁੱਖ ਕਾਹਦੀ ਆ, ਤੁਸੀਂ ਘਰ ਦਾ ਬੇੜਾ ਗਰਕ ਕਰਤਾ ਵਾ।
ਹਏ ਏਦਾਂ ਕਹਿਣ ਦੇ ਤੈਨੂੰ?
ਹੋਰ ਜੇ ਚਾਹ ਮੰਗੀ ਆ, ਚਾਹ ਦਾ ਹਾਸਾ।
ਵੀ ਚੱਲ ਇਹਨਾਂ ਦੇ ਕੰਮ ਆ ਜਾਣਗੇ ਪੈਸੇ, ਤੇ ਪਰ ਹੁਣ ਇਹੋ ਹੀ ਉਲਟ ਬੋਲਣ ਡੇ ਸਾਨੂੰ, ਤੇ ਪਰ ਇਹਨਾਂ ਵਾਸਤੇ ਚੰਗੀ ਗੱਲ ਥੋੜੀ ਹੈ।
ਸੰਦੀਪ ਆਂਦੀ ਮੰਮੀ ਤੁਸੀਂ ਕਿਹੜੀ ਕਿਸੇ ਦੀ ਸਲਾਹ ਕੀ
2 1.
ਭੈਣ ਜੀ, ਸੰਦੀਪ ਆਂਦੀ ਵੀ ਮੰਮੀ ਉਦੋਂ ਕਿਹੜੀ ਕਿਸੇ ਦੀ ਸਲਾਹ ਕੀ ਲਈ ਸੀ, ਆਪਣੀਆਂ ਤਾਂ ਤੁਸੀਂ ਮਰਜ਼ੀਆਂ ਕੀਤੀਆਂ। ਅੜ ਗਿਆ।
ਚੱਲ ਕੋਈ ਗੱਲ ਨਹੀਂ। ਤੇ ਤੈਨੂੰ ਭਾਈ ਨੇ ਨਾ ਰੋਕਿਆ?
ਗੇਟ ਅੱਗੇ ਮਿਲੇ ਸੀ।
ਅੱਛਾ।
ਤੇ ਕਹਿੰਦੇ ਸੀ ਨਾ ਜਾ।
2 1.
ਰਮਨ, ਤੇਰੇ ਭਾਈ ਨੇ ਨਾ ਰੋਕਿਆ?
ਭੈਣ ਜੀ, ਉਹ ਹੈ ਨਹੀਂ ਘਰ, ਜਦੋਂ ਮੈਂ ਆਉਣ ਲੱਗੀ ਹਾਂ ਨਾ ਤਾਂ ਹਾਸਾ ਆ ਗਿਆ।
ਅੱਛਾ, ਪਰ ਉਹਨਾਂ ਦੀ ਸਾਈਡ ਹੀ ਲਈ। ਚੱਲ ਕੋਈ ਗੱਲ ਨਹੀਂ, ਤੂੰ ਨਾ ਕਿਸੇ ਗੱਲ ਦੀ ਫਿਕਰ ਨਾ ਕਰ। ਮੈਂ ਹੁਣ ਚਾਹ ਘੁੱਟ ਬਣਾ ਕੇ ਲਿਆਉਣੀ ਆ, ਠੰਡ ਬੜੀ ਆ ਤੇ ਚਾਹ ਪੀਏ।
ਭੈਣ ਜੀ ਬਹਿ ਜਾਓ ਤੁਸੀਂ, ਚਾਹ ਨਹੀਂ ਕਿ ਮੈਂ ਪੀਣੀ।
2 1.
ਨਹੀਂ ਨਹੀਂ, ਚਾਹ ਮੈਂ ਬਣਾ ਕੇ ਲਿਆਉਣੀ ਆ, ਠੰਡ ਬੜੀ ਆ, ਘੁੱਟ ਚਾਹ ਪੀਏ।
ਮੈਂ ਤਾਂ ਕਹਿ ਰਹਿਣ ਦੋ, ਗੱਲਾਂ ਬਾਤਾਂ ਕਰਨ ਡਏ ਆ ਬੜੀਆਂ ਵਧੀਆ, ਬਹਿ ਜਾਓ ਘੜੀ।
ਨਹੀਂ, ਤੂੰ ਏਦਾਂ ਕਰ, ਤੂੰ ਰਜਾਈ ਚ।
2 1.
ਨਹੀਂ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ ਆ, ਚਾਹ ਪੀਏ ਬਹਿ ਕੇ, ਠੰਡ ਬੜੀ ਆ।
ਮੈਂ ਤਾਂ ਕਿਹਾ ਭੈਣ ਜੀ ਰਹਿਣ ਦੋ, ਵਾਹਵਾ ਗੱਲਾਂ ਬਾਤਾਂ ਕਰਨ ਡਏ ਆ, ਗੱਲਾਂ ਬਾਤਾਂ ਕਰਦੇ ਆ ਰਹਿਣ, ਚਾਹ ਘੜੀ ਨੂੰ ਪੀ ਲਾਂਗੇ। ਕਿਉਂ?
ਫੋਨ ਚੁੱਕ ਕੇ ਮਾਰ।
2 1.
ਨਹੀਂ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ ਆ, ਠੰਡ ਬੜੀ ਆ, ਚਾਹ ਘੁੱਟ ਪੀਏ।
ਮੈਂ ਤਾਂ ਕਿਹਾ ਭੈਣ ਜੀ ਰਹਿਣ ਦੋ, ਗੱਲਾਂ ਬਾਤਾਂ ਕਰਨ ਡਏ ਆ ਦੋਵੇਂ ਭੈਣਾਂ, ਬੈਨੇ ਆ ਘੜੀ ਏਦਾਂ ਹੀ।
ਚੱਲ ਕੋਈ ਗੱਲ ਨਹੀਂ, ਤੂੰ ਨਾ ਰਜਾਈ ਚ ਬਹਿ, ਠੰਡ ਬੜੀ ਆ, ਤੇ ਮੈਂ ਰਸੋਈ ਚ ਨਾ ਹੁਣੇ ਚਾਹ ਬਣਾ ਕੇ ਲਿਆਈ ਤੇਰੇ ਲਈ ਉੱਥੇ। ਚੱਲ ਉੱਥੇ ਕਮਰੇ 'ਚ ਬਹਿ।
ਪਰ ਮੈਂ ਕਹਿੰਦਾ ਵੀ ਇੱਦਾਂ ਆਉਣਾ ਜਿਹੜਾ ਵਾ ਨਾ, ਹੁਣ ਜਦੋਂ ਕਹਿਣ ਡਈ ਆ ਵੀ ਉਹਨੇ ਰਹਿਣਾ ਇੱਕ ਦੋ ਦਿਨ, ਪਰ ਚੰਗਾ ਨਹੀਂ ਗਾ, ਮੁੜ ਕੇ ਉਹ ਆਖਣਗੇ ਇਹਨੂੰ ਚੁੱਕਣ।